Spokesman ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਅਕਸ਼ਦੀਪ ਸਿੰਘ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਨਸ਼ਾ ਤਸਕਰਾਂ ਤੇ Bathinda ਪੁਲਿਸ ਨੇ ਵੱਡੀ ਕਾਰਵਾਈ ਕੀਤੀ ਹੈ। ਇੱਕ ਨਸ਼ਾ ਤਸਕਰ ਤੇ ਪੁਲਿਸ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਹੈ। ਨਸ਼ਾ ਤਸਕਰ ਦੇ ਸੱਤ ਬੈਂਕ ਖਾਤਿਆਂ ਨੂੰ ਫਰੀਜ਼ ਕਰ ਦਿੱਤਾ ਹੈ। ਇਹਨਾਂ ਬੈਂਕ ਖਾਤਿਆਂ ਦੇ ਵਿੱਚ ਇੱਕ ਕਰੋੜ ਤੋਂ ਵੱਧ ਰੁਪਏ ਸੀ ਔਰ ਇਹਨਾਂ ਰੁਪਈਆਂ ਨੂੰ ਫਰੀਜ਼ ਕਰ ਦਿੱਤਾ ਗਿਆ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Bathinda 'ਚ ਇੱਕ ਨਸ਼ਾ ਤਸਕਰ ਤੇ ਪੁਲਿਸ ਦਾ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ ਔਰ ਤਸਵੀਰਾਂ ਵੀ ਤੁਹਾਡੇ ਨਾਲ Rozana Spokesman ਤੇ ਸਾਂਝੀਆਂ ਕਰ ਰਹੇ ਹਾਂ। ਇਸ ਨਸ਼ਾ ਤਸਕਰ ਤੇ ਪੁਲਿਸ ਨੇ ਵੱਡੀ ਕਾਰਵਾਈ ਕਰ ਦਿੱਤੀ ਹੈ। ਨਸ਼ਾ ਤਸਕਰ ਦੇ ਸੱਤ ਬੈਂਕ ਖਾਤਿਆਂ ਨੂੰ ਫਰੀਜ਼ ਕਰ ਦਿੱਤਾ ਹੈ ਔਰ ਨਸ਼ਾ ਤਸਕਰ ਦੇ ਖਾਤਿਆਂ 'ਚ ਕੁੱਲ ਇੱਕ ਕਰੋੜ ਸੱਤ ਲੱਖ ਛੇ ਹਜ਼ਾਰ ਰੁਪਏ ਜਿਹੜੇ ਜਮ੍ਹਾਂ ਹੋਏ ਸੀ ਔਰ ਇਹਨਾਂ ਨੂੰ ਫਰੀਜ਼ ਕਰ ਦਿੱਤਾ ਹੈ। ਹਾਲਾਂਕਿ ਪੁਲਿਸ ਹੁਣ ਜਾਂਚ ਕਰ ਰਹੀ ਹੈ ਔਰ ਇਹ ਵੀ ਜਾਂਚ ਦੇ ਵਿੱਚ ਸਾਹਮਣੇ ਆ ਰਿਹਾ ਹੈ ਕਿ ਇਸ ਨਸ਼ਾ ਤਸਕਰ ਦੀ ਪ੍ਰਾਪਰਟੀ ਜਿੱਥੇ ਪੰਜਾਬ ਦੇ ਵਿੱਚ ਹੈ, ਉੱਥੇ ਹੀ ਹਰਿਆਣਾ ਦੇ ਵਿੱਚ ਹੈ। ਜੇਕਰ ਇਹ ਪ੍ਰਾਪਰਟੀ ਗੈਰ ਕਾਨੂੰਨੀ ਪਾਈ ਜਾਂਦੀ ਹੈ ਤਾਂ ਇਸ ਪ੍ਰਾਪਰਟੀਆਂ ਨੂੰ ਵੀ ਪੁਲਿਸ ਵੱਲੋਂ ਸੀਜ਼ ਕਰ ਦਿੱਤਾ ਜਾਵੇਗਾ, ਕੁਰਕ ਕਰ ਦਿੱਤਾ ਜਾਵੇਗਾ। ਤਾਂ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Bathinda ਪੁਲਿਸ ਨੇ ਨਸ਼ਾ ਤਸਕਰ ਦੇ ਸੱਤ ਬੈਂਕ ਖਾਤਿਆਂ ਨੂੰ ਫਰੀਜ਼ ਕੀਤਾ ਹੈ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਵੱਲੋਂ ਹਾਲ ਹੀ ਦੇ ਵਿੱਚ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਜਿਹੜੇ ਐਸਐਸਪੀ ਨੇ ਉਹਨਾਂ ਦੇ ਨਾਲ ਮੀਟਿੰਗ ਕਰਦੇ ਨੇ ਔਰ ਮੀਟਿੰਗ ਤੋਂ ਬਾਅਦ ਪ੍ਰੈਸ ਵਾਰਤਾ ਕਰਦੇ ਨੇ ਔਰ ਇਹ ਕਿਹਾ ਜਾਂਦਾ ਹੈ ਸਾਫ਼ ਤੌਰ ਤੇ ਕਿ ਜੇਕਰ ਕੋਈ ਵਿਅਕਤੀ ਨਸ਼ਾ ਵੇਚਦਾ ਹੋਇਆ ਪਾਇਆ ਜਾਂਦਾ ਹੈ ਜਾਂ ਉਸ ਕੋਲੋਂ ਬਰਾਮਦ ਹੁੰਦਾ ਹੈ ਤਾਂ ਉਸ ਦੇ ਉੱਪਰ ਪੁਲਿਸ ਵੱਡੀ ਕਾਰਵਾਈ ਕਰੇਗੀ ਔਰ ਸੱਤ ਦਿਨਾਂ ਦੇ ਅੰਦਰ ਅੰਦਰ ਉਸ ਦੀ ਪ੍ਰਾਪਰਟੀ ਜਿਹੜੀ ਹੈ ਕੁਰਕ ਕਰ ਲਿੱਤੀ ਜਾਵੇਗੀ। ਤਾਂ ਹੁਣ Bathinda ਪੁਲਿਸ ਨੇ ਨਸ਼ਾ ਤਸਕਰ ਤੇ ਵੱਡੀ ਕਾਰਵਾਈ ਕਰ ਦਿੱਤੀ ਹੈ ਔਰ ਨਸ਼ਾ ਤਸਕਰ ਦੇ ਸੱਤ ਬੈਂਕ ਖਾਤਿਆਂ ਨੂੰ ਫਰੀਜ਼ ਕਰ ਦਿੱਤਾ ਹੈ। ਨਸ਼ਾ ਤਸਕਰ ਦੇ ਖਾਤਿਆਂ ਚੋਂ ਕੁੱਲ ਇੱਕ ਕਰੋੜ ਸੱਤ ਲੱਖ ਛੇ ਹਜ਼ਾਰ ਰੁਪਏ ਫਰੀਜ਼ ਕੀਤੇ ਗਏ ਨੇ। ਹਾਲਾਂਕਿ ਪੁਲਿਸ ਇਹ ਵੀ ਜਾਂਚ ਕਰ ਰਹੀ ਹੈ ਕਿ ਜਿਹੜਾ ਨਸ਼ਾ ਤਸਕਰ ਉਹਨਾਂ ਨੇ ਕਾਬੂ ਕੀਤਾ ਹੈ ਉਸ ਦੀਆਂ ਪ੍ਰਾਪਰਟੀਆਂ ਹੋਰ ਕਿੱਥੇ ਕਿੱਥੇ ਹੈ ਔਰ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ, ਕਿਹਾ ਜਾ ਰਿਹਾ ਹੈ ਕਿ ਪੰਜਾਬ ਸਣੇ ਹਰਿਆਣਾ ਦੇ ਵਿੱਚ ਇਸ ਨਸ਼ਾ ਤਸਕਰ ਦੀ ਪ੍ਰਾਪਰਟੀ ਹੈ ਔਰ ਜੇਕਰ ਇਹ ਗੈਰ ਕਾਨੂੰਨੀ ਪਾਈ ਜਾਂਦੀ ਹੈ ਤਾਂ ਇਸ ਨੂੰ ਵੀ ਜਿਹੜਾ ਜਿਹੜੀ ਜਾਇਦਾਦ ਹੈ ਉਸ ਨੂੰ ਕੁਰਕ ਕਰ ਲਿੱਤਾ ਜਾਵੇਗਾ। ਤਾਂ ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਾਲਾਂਕਿ ਪੁਲਿਸ ਦੀ ਨਿਗਾਹ ਇਸ ਨਸ਼ਾ ਤਸਕਰ ਤੇ ਕਾਫੀ ਲੰਬੇ ਸਮੇਂ ਤੋਂ ਸੀ ਔਰ ਇਸ ਦੇ ਉੱਪਰ ਹੁਣ ਪੁਲਿਸ ਨੇ ਵੱਡੀ ਜਿਹੜੀ ਕਾਰਵਾਈ ਕਰ ਦਿੱਤੀ ਹੈ ਔਰ ਕਿਹਾ ਜਾ ਰਿਹਾ ਹੈ ਕਿ ਇਸ ਦੀ ਜਿਹੜੀ ਜਾਇਦਾਦ ਹੈ ਉਸ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਜੇਕਰ ਉਹ ਗੈਰ ਕਾਨੂੰਨੀ ਪਾਈ ਜਾਂਦੀ ਹੈ ਤਾਂ ਜਿਹੜੀ ਜਾਇਦਾਦ ਹੈ ਉਸ ਨੂੰ ਕੁਰਕ ਕਰ ਲਿੱਤਾ ਜਾਵੇਗਾ। ਤਾਂ ਇਸ ਵੇਲੇ ਦੀ ਵੱਡੀ ਖਬਰ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ। Bathinda ਪੁਲਿਸ ਨੇ ਨਸ਼ਾ ਤਸਕਰ ਤੇ ਵੱਡੀ ਕਾਰਵਾਈ ਕੀਤੀ ਹੈ ਔਰ ਨਸ਼ਾ ਤਸਕਰ ਦੇ ਸੱਤ ਬੈਂਕ ਖਾਤਿਆਂ ਨੂੰ ਫਰੀਜ਼ ਕੀਤਾ ਹੈ। ਹਾਲਾਂਕਿ ਪੁਲਿਸ ਜਾਂਚ ਕਰ ਰਹੀ ਹੈ, ਪੁੱਛਗਿੱਛ ਕਰ ਰਹੀ ਹੈ ਔਰ ਨਿਗਾਹ ਬੜੀ ਦੇਰ ਤੋਂ ਸੀ Bathinda ਪੁਲਿਸ ਦੀ ਇਸ ਨਸ਼ਾ ਤਸਕਰ ਤੇ ਬੜੀ ਦੇਰ ਤੋਂ ਨਿਗਾਹ ਸੀ, ਇਸ ਦੀ ਭਾਲ ਕਰ ਰਹੇ ਸੀ ਕਿਉਂਕਿ ਹਾਲ ਹੀ ਦੇ ਵਿੱਚ ਇਸ ਨਸ਼ਾ ਤਸਕਰ ਕੋਲੋਂ ਚਾਰ ਹਜ਼ਾਰ ਨਸ਼ੀਲੀਆਂ ਗੋਲੀਆਂ, ਇੱਕ ਹਜ਼ਾਰ ਸੱਠ ਨਸ਼ੀਲੇ ਕੈਪਸੂਲ, ਨੌ ਉੱਨੀ ਨਸ਼ੀਲੀਆਂ ਸ਼ੀਸ਼ੀਆਂ ਤੇ ਇੱਕ ਜੈਨ ਕਾਰ ਤੇ ਇੱਕ ਬਰੀਜ਼ਾ ਕਾਰ ਬਰਾਮਦ ਹੋਈ ਸੀ। ਉਸ ਤੋਂ ਬਾਅਦ ਪੁਲਿਸ ਨੇ ਇਸ ਨਸ਼ਾ ਤਸਕਰ ਦੇ ਉੱਤੇ ਵੱਡੀ ਕਾਰਵਾਈ ਕੀਤੀ ਔਰ ਨਸ਼ਾ ਤਸਕਰ ਦੇ ਸੱਤ ਬੈਂਕ ਖਾਤਿਆਂ ਨੂੰ ਫਰੀਜ਼ ਕਰ ਦਿੱਤਾ ਹੈ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ, ਮਾਨਯੋਗ ਏਡੀਜੀਪੀ ਸਾਹਿਬ Bathinda ਰੇਂਜ ਸ਼੍ਰੀ ਸੁਰਿੰਦਰਪਾਲ ਸਿੰਘ ਪਰਮਾਰ ਜੀ ਆਈਪੀਐਸ, ਐਸਐਸਪੀ Bathinda ਸ਼੍ਰੀ ਦੀਪਕ ਪਾਰਖ ਜੀ ਤੇ ਆਈ ਐਸਪੀ ਸ਼੍ਰੀ ਅਜੇ ਗਾਂਧੀ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਹੈਗੀ ਹੈ ਪੰ- ਆਪਣਾ ਜਿਹੜਾ ਨਸ਼ੇ ਦੇ ਵਿਰੁੱਧ ਚਲਾਈ ਹੋਈ ਮੁਹਿੰਮ ਦੇ ਤਹਿਤ ਜਿਹੜੀ ਹੈਗੀ ਹੈ ਅ, Bathinda ਪੁਲਿਸ ਵੱਲੋਂ ਇੱਕ ਕਰੋੜ ਸੱਤ ਲੱਖ ਰੁਪਈਆ ਜਿਹੜਾ ਹੈਗਾ, ਇਹ ਇੱਕ ਤਰਸੇਮ ਅ, ਟੈਪਈ ਨਾਂ ਦਾ ਇੱਕ ਜਿਹੜਾ ਹੈਗਾ ਅ, ਬੰਦਾ ਹੈਗਾ, ਜਿਹੜਾ ਅਸੀਂ ਪਿੱਛੇ ਜਿਹੇ ਅਰੈਸਟ ਕੀਤਾ ਹੈਗਾ। ਇਹਦੇ ਤੇ ਇੱਕ ਪਹਿਲਾਂ ਦੋ ਸੌ ਅਠਤਾਲੀ ਬਟਾ ਅਠਾਰਾਂ ਨੰਬਰ ਮੁਕੱਦਮਾ ਜਿਹੜਾ ਦਰਜ ਰਜਿਸਟਰ ਹੋਇਆ ਸੀ ਥਾਣਾ ਬਾਲਿਆਂ ਵਾਲੀ ਵਿ- ਵਿਖੇ, ਤੇ ਉਹਦੇ ਵਿੱਚ ਜਿਹੜੀ ਇਹ ਇੱਕ ਜਿਹੜੀ ਹੈਗੀ ਹੈ ਇੱਕ ਕਰੋੜ ਸੱਤ ਲੱਖ ਰੁਪਇਆ ਅਸੀਂ ਇਹਦਾ ਜਿਹੜਾ ਉਹ ਫਰੀਜ਼ ਕਰਾਇਆ ਹੈਗਾ। ਤੇ ਇਸ ਤੋਂ ਇਲਾਵਾ ਅ, ਇੰਸਪੈਕਟਰ ਗੁਰਪ੍ਰੀਤ ਸਿੰਘ ਜਿਹੜੇ ਐਫ ਯੂ ਆਈ ਟੀਮ ਦੇ ਜਿਹੜੇ ਇੰਚਾਰਜ ਹੈਗੇ ਆ, ਉਹਨਾਂ ਵੱਲੋਂ ਇੱਕ ਜਿਹੜੀ ਹੈਗੀ ਹੈ ਇਹਦੀ ਪ੍ਰਾਪਰਟੀ ਜਿਹੜੀ ਹੈਗੀ ਆ, ਅਸੀਂ ਅਠਾਸੀ ਨੰਬਰ ਅਠਾਸੀ ਬਟਾ ਚੌਵੀ ਇੱਕ ਰੀਸੈਂਟਲੀ ਮੁਕੱਦਮਾ ਦਰਜ ਕੀਤਾ ਸੀਗਾ ਥਾਣਾ ਤਲਵੰਡੀ ਵੱਲੋਂ, ਤੇ ਉਹਦੇ ਵਿੱਚ ਜਿਹੜੀ ਹੈਗੀ ਹੈ ਇਹਦੀ ਅਸੀਂ ਇਲੀਗਲ ਤੌਰ ਤੇ ਬਣਾਈ ਹੋਈ ਪ੍ਰਾਪਰਟੀ ਜਿਹੜੀ ਇਹਦੀ ਵਾਈਫ ਦੇ ਨਾਂ ਤੇ, ਇਹਦੇ ਨਾਂ ਤੇ ਤੇ ਇਹਦੇ ਬੇਟੇ ਦੇ ਨਾਂ ਤੇ ਬਿਆਨੇ ਵਗੈਰਾ ਕਰਾ ਰੱਖੇ ਹੈਗੇ ਆ, ਉਹ ਅਸੀਂ ਪ੍ਰਾਪਰਟੀ ਜਿਹੜੀ ਹੈਗੀ ਹੈ ਫਰੀਜ਼ ਕਰਾਉਣ ਲਈ ਕੰਪੀਟੈਂਟ ਅਥਾਰਟੀ ਦਿੱਲੀ ਨੂੰ ਲਿਖ ਕੇ ਭੇਜਿਆ ਹੈਗਾ। ਤੇ ਇਹਦੇ ਵਿੱਚ ਜਿਹੜਾ ਹੈਗਾ ਅਠਾਸੀ ਨੰਬਰ ਮੁਕੱਦਮਾ ਹੈਗਾ, ਇਹਦੇ ਵਿੱਚ ਅਸੀਂ ਇੱਕ ਸੌ ਛਿਹੱਤਰ ਗੋਲੀਆਂ ਜਿਹੜੀਆਂ ਅ, ਨਸ਼ੀਲੀਆਂ ਫੜੀਆਂ ਸੀਗੀਆਂ। ਉਸ ਤੋਂ ਇਲਾਵਾ ਅ, ਵੀਹ ਲੱਖ ਦੇ ਕਰੀਬ ਜਿਹੜੇ ਹੈਗੇ ਆ ਇਹ ਆਪਣਾ ਪ੍ਰੈਗਾਬਲਿਨ ਕੈਪਸੂਲ ਤੇ ਅ, ਤਿੰਨ ਲੱਖ ਬਿਆਲੀ ਹਜ਼ਾਰ ਜਿਹੜੀਆਂ ਹੈਗੀਆਂ, ਸਾਢੇ ਕੁ ਤਿੰਨ ਲੱਖ ਰੁਪਏ ਦੇ, ਅ, ਸਾਢੇ ਕੁ ਤਿੰਨ ਲੱਖ ਦੇ ਕਰੀਬ ਜਿਹੜੀਆਂ ਗੋਲੀਆਂ ਜਿਹੜੀਆਂ ਹੈਗੀਆਂ ਨੇ ਫੜੀਆਂ ਸੀਗੀਆਂ, ਤੇ ਪੈਂਤੀ ਸੌ ਅੱਸੀ ਜਿਹੜੀਆਂ ਹੈਗੀਆਂ ਇਹ ਅਬੋਰਸ਼ਨ ਵਾਲੀਆਂ ਕਿੱਟਾਂ ਜਿਹੜੀਆਂ ਹੈਗੀਆਂ, ਜਿਹੜੀਆਂ ਕਿ ਆਪਣੇ ਕੋਲ ਰੱਖਣੀਆਂ ਜਿਹੜੀਆਂ ਹੈਗੀਆਂ ਮਨਾਹੀ ਹੈਗੀ ਹੈ ਤੇ ਉਹਦੇ ਪ੍ਰੋਪਰ ਬਿੱਲ ਵਗੈਰਾ ਹੋਣੇ ਚਾਹੀਦੇ ਆ, ਉਹ ਜਿਹੜੀਆਂ ਬਰਾਮਦ ਕੀਤੀਆਂ ਸੀਗੀਆਂ। ਤੇ ਇਹਨੂੰ ਜਿਹੜਾ ਹੈਗਾ ਅਸੀਂ ਅ, ਆਪਣਾ ਜਿਹੜਾ ਹੈਗਾ ਜੁਡੀਸ਼ੀਅਲ ਰਿਮਾਂਡ ਤੇ ਭੇਜਿਆ, ਤੇ ਇਹਦੇ ਖਿਲਾਫ ਜਿਹੜੀ ਹੈਗੀ ਹੈ ਇਹ ਇਹਦੀ ਪ੍ਰਾਪਰਟੀ ਦਾ ਹੋਰ ਵੀ ਪਤਾ ਕੀਤਾ ਜਾ ਰਿਹਾ। ਕੁਝ ਪ੍ਰਾਪਰਟੀ ਇਹਦੀ ਸਾਨੂੰ ਅ, ਰਤੀਏ ਪਤਾ ਲੱਗੀ ਹੈਗੀ ਆ, ਉੱਥੇ ਵੀ ਅਸੀਂ ਅ, ਉਹਨੂੰ ਵੀ ਫਰੀਜ਼ ਕਰਾਉਣ ਲਈ ਜਿਹੜਾ ਹੈਗਾ ਕੰਪੀਟੈਂਟ ਅਥਾਰਟੀ ਨੂੰ ਲਿਖ ਕੇ ਭੇਜ ਰਹੇ। ਦੇਖੋ, ਨਸ਼ਾ ਤਸਕਰ ਤਾਂ ਇਸ ਤਰ੍ਹਾਂ ਹੈਗਾ, ਮੈਂ ਸ਼ੁਰੂ ਤੋਂ ਹੀ ਇਹ ਸ- ਮੇਰੀ ਸੋਚਣੀ ਹੈਗੀ ਹੈ ਵੀ ਜਦੋਂ ਤੱਕ ਲੋਕ ਨਹੀਂ ਚਾਹਣਗੇ ਨਸ਼ਾ ਜਿਹੜਾ ਹੈਗਾ ਉਦੋਂ ਤੱਕ ਜਿਹੜਾ ਹੈਗਾ ਬੰਦ ਨਹੀਂ ਹੋਣਾ ਹੈਗਾ। ਤੇ ਇਹਦੇ ਵਿੱਚ ਸਾਨੂੰ ਲੋਕਾਂ ਦਾ ਬਹੁਤ ਸਹਿਯੋਗ ਦੀ ਲੋੜ ਹੈ। ਮਾਨਯੋਗ ਐਸਐਸਪੀ ਸਾਹਿਬ ਨੇ ਇਹਦੇ ਤੇ ਬਹੁਤ ਸਖਤ ਕਦਮ ਚੱਕੇ ਹੈ ਤੇ ਇਹ ਜਿਹੜਾ ਹੈਗਾ ਇਹਦੇ ਸੰਬੰਧੀ ਡਰੱਗ ਡਿਸਪੋਜ਼ਲ ਕਮੇਟੀਆਂ ਜਿਹੜੀਆਂ ਹੈਗੀਆਂ ਉਹ ਵੀ ਪਿੰਡਾਂ ਦੇ ਵਿੱਚ ਬਣਾਈਆਂ ਜਾ ਰਹੀਆਂ। ਤੇ ਉਸ ਤੋਂ ਇਲਾਵਾ Bathinda ਜ਼ਿਲ੍ਹੇ ਦੇ ਵਿੱਚ ਇੱਕ ਨਵਾਂ ਸਿਸਟਮ ਜਿਹੜਾ ਹੈਗਾ ਉਹ ਅਸੀਂ ਜਿਹੜਾ ਹੈਗਾ ਐਸਐਸਪੀ ਸਾਹਿਬ ਵੱਲੋਂ ਸ਼ੁਰੂ ਕੀਤਾ ਜਾ ਰਿਹਾ, ਉਹਦਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਖੁਲਾਸਾ ਕੀਤਾ ਜਾਊਗਾ।